ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਆਏ ਸੀ ਖੇਤ ਆਪਣਾ ਅਚਾਰ ਲੈਣ, ਰੋਜ਼ ਦੀ ਰੂਟੀਨ ਵਾਂਗੂ। ਤੇ ਵਿੱਚ ਲੋਕ ਬਹੁਤ ਕਹਿੰਦੇ ਨੇ ਇਹ ਅਚਾਰ ਪਾਉਣਾ ਬਹੁਤ ਮਾੜਾ ਗਾ। ਮੈਂ ਕਹਿਣਾ ਇਹ ਚੀਜ਼ ਤਾਂ ਬਹੁਤ ਲਾਭਦਾਇਕ ਆਪਣੇ ਹੱਕ ਲਈ। ਇਹ ਸਾਡੇ ਇਹਨੇ ਫੀਡ ਦੇ ਪੈਸੇ ਇੰਨੇ ਬਚਾਤੇ ਜਦੋਂ ਦੇ ਅਸੀਂ, ਸਾਨੂੰ 5 ਸਾਲ ਹੋ ਗਏ ਪਾਉਂਦਿਆਂ ਨੂੰ। ਨਾਲੇ ਤਾਂ ਇਹਦਾ ਰਿਜ਼ਲਟ ਵਧੀਆ। ਲੋਕ ਕਹਿੰਦੇ ਪਸ਼ੂ ਖਰਾਬ ਹੋ ਜਾਂਦੇ ਆ, ਮੈਂ ਕਹਿਣਾ ਕੋਈ ਪਸ਼ੂ ਖਰਾਬ ਨਹੀਂ ਹੁੰਦਾ। ਜਦੋਂ ਕਿਸਾਨ ਮੇਰੇ ਵੀਰ ਇਹਨੂੰ ਨਿਰਾ ਪਾਉਂਦੇ ਹੈਗੇ, ਉਦੋਂ ਇਹ ਬਹੁਤ ਮਾੜੀ ਚੀਜ਼ ਹੈਗੀ ਪਾਉਣਾ। ਇਹਦੇ ਵਿੱਚ ਮੰਨ ਕੇ ਚੱਲੋ ਜੇ ਆਪਾਂ ਤਿੰਨ ਚਾਰ ਪਸ਼ੂਆਂ ਨੂੰ ਪਾਉਣੇ ਆ, ਦੋ ਟੋਕਰੇ ਅਚਾਰ ਦੇ, ਇੱਕ ਜਾਂ ਪੂਰਾ ਸਵਾ ਟੋਕਰਾ ਤੂੜੀ ਦਾ ਵਿੱਚ ਪਾਉਣਾ ਬਹੁਤ ਲਾਜ਼ਮੀ ਜ਼ਰੂਰੀ ਹੈਗਾ। ਤੇ ਮੈਂ ਕਹਿਣਾ ਇਹਦੇ ਵਰਗੀ ਕੋਈ ਹੋਰ ਚੀਜ਼ ਨਹੀਂ। ਆਪਾਂ ਕਿਸਾਨ ਵੀਰ ਆਪਾਂ ਫੀਡਾਂ ਦੇ ਪਿੱਛੇ ਪਏ ਫਿਰਦੇ ਆ, ਫੀਡਾਂ 'ਚ ਵੀਰੇ ਕੁਛ ਨਹੀਂ ਰੱਖਿਆ, ਉਹ ਪਤਾ ਨਹੀਂ ਕੀ ਕੁਛ ਪਾਉਂਦੇ ਹੈਗੇ ਕੰਪਨੀ ਵਾਲੇ। ਮੈਂ ਕਹਿਣਾ ਇਹ ਆਪਾਂ ਆਪਦੇ ਅੱਖੀਂ ਬਣਾਈ ਵੀ ਚੀਜ਼ ਨੂੰ ਪਾਓ, ਇਹ ਬਹੁਤ ਲਾਭਦਾਇਕ ਆਪਣੇ ਹੱਕ ਲਈ। ਬਹੁਤ ਵਿੱਚ ਲੋਕ ਕਹਿੰਦੇ ਨੇ ਕਿ ਇਹ ਮੱਕੀ ਦਾ ਅਚਾਰ ਬਹੁਤ ਮਾੜਾ ਗਾ। ਮੈਂ ਕਹਿਣਾ ਜਦੋਂ ਦੇ ਅਸੀਂ ਇਹ ਪਾਉਣ ਲੱਗੇ ਆ, ਇਹ ਬਹੁਤ ਸਿਰਾ ਚੀਜ਼ ਹੈਗੀ, ਸਾਡੀ ਦਾਣੇ ਦੀ ਬਹੁਤ ਬਚਤ ਕੀਤੀ ਇਹ ਅਚਾਰ ਨੇ। ਤੇ ਆਪਣਾ ਅਚਾਰ ਦੀ ਸਫਾਈ ਦੇਖ ਸਕਦੇ ਹੋਗੇ। ਆਪਣੇ ਕੋਲੇ ਆਪਣੇ ਸਾਰੇ ਪਲਾਂਟਰ ਵੀ ਆਪਣਾ ਹੀ ਆ, ਮੱਕੀ ਦਾ ਅਚਾਰ ਪਾਉਣ ਵਾਲਾ ਵੀ ਆਪਣੇ ਕੋਲੇ ਹੈਗਾ, ਫੂਡ ਹਾਰਵੈਸਟਰ, ਤੇ ਉਹ ਸ਼ਕਤੀਮਾਨ ਕੰਪਨੀ ਦਾ ਗਾ। ਮੈਂ ਸਾਰੇ ਕਿਸਾਨ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੱਕੀ ਦਾ ਅਚਾਰ ਪਾਓ, ਇਹ ਫੀਡਾਂ ਦਾ ਖਹਿੜਾ ਛੱਡੋ, ਇਹ ਬਹੁਤ ਵਧੀਆ ਚੀਜ਼ ਹੈਗੀ।
ਹਾਂਜੀ, ਅਚਾਰ ਦਿਖਾਓਗੇ ਜੀ, ਕਿਹੋ ਜਿਹਾ ਗਾ?
ਹਾਂ, ਇਹ ਆਪਣਾ ਨਾ 1844 ਬੀ ਸੀਗਾ ਤੇ ਇਹ ਥੋੜ੍ਹੀ ਊਂ ਤਾਂ ਚੜ੍ਹ ਗਈ ਸੀ, ਊਂ ਤਾਂ ਬਹੁਤ ਵਧੀਆ ਕ੍ਰੈਸ਼ ਕਰਦਾ ਆਪਣਾ ਇਹ ਗ੍ਰਾਈਂਡਰ। ਤੇ ਇਹ ਪਾਉਣਾ ਬਹੁਤ ਆਪਣੇ ਲਾਭਦਾਇਕ ਆ ਪਸ਼ੂਆਂ ਲਈ। ਨਾਲੇ ਤਾਂ ਇਹ ਦੁੱਧ 'ਚ ਵਾਧਾ ਕਰਦਾ, ਨਾਲੇ ਫੈਟ 'ਚ ਵਾਧਾ ਕਰਦਾ ਗਾ। ਮੈਂ ਇਹ ਕਿਸਾਨ ਵੀਰਾਂ ਨੂੰ ਕਹੂੰਗਾ ਬਾਰ-ਬਾਰ ਕਿ ਇਹ ਚੀਜ਼ ਤੁਸੀਂ ਵਰਤੋ, ਇਹ ਚੀਜ਼ ਬਹੁਤ ਵਧੀਆ ਹੈਗੀ ਆਪਣੇ ਹੱਕ ਲਈ। ਮੈਂ ਮੇਰੇ ਕੈਮਰਾ ਵੀਰ ਨੂੰ ਕਹੂੰਗਾ ਕਿ ਆਪਣੇ ਅਚਾਰ ਦਾ ਟੋਇਆ ਦਿਖਾਇਆ ਜਾਵੇ। ਦੇਖੋ, ਐ ਇਹਨੂੰ ਐਸ ਲੋਟ ਅਚਾਰ ਨੂੰ ਪਾਓ, ਜਿਵੇਂ ਸੂਏ ਟਾਈਪ ਇਹਨੂੰ ਬਣਾਓ ਟੋਏ ਨੂੰ। ਮੰਨ ਕੇ ਚੱਲੋ ਇਹ ਟੋਏ ਤੋਂ ਫੁੱਟ ਕੁ ਬਾਹਰ ਹੀ ਜਾਵੇ ਅਚਾਰ। ਬਾਹਲਾ ਜਦੋਂ ਅਚਾਰ ਬਾਹਰ ਜਾਂਦਾ ਗਾ, ਇਹ ਖਰਾਬ ਹੋ ਜਾਂਦਾ ਟੋਏ ਚੋਂ ਅਚਾਰ। ਹਾਂਜੀ, ਮੈਂ ਆਪਣੇ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਇਹ ਦਿਖਾਇਆ ਜਾਵੇ ਆਪਣਾ ਅਚਾਰ। ਦੇਖੋ ਤੁਸੀਂ ਕਿੰਨਾ ਵਧੀਆ ਅਚਾਰ ਕੁਆਲਿਟੀ ਹੈਗੀ। ਕਿਉਂ ਤੇ ਆਹ ਦੇਖੋ ਤੁਸੀਂ ਅਚਾਰ ਦੀ ਕੁਆਲਿਟੀ। ਤੇ ਆਪਾਂ ਮੇਰੇ ਕੁਛ ਕਿਸਾਨ ਵੀਰ ਕਰਦੇ ਨੇ, ਉਹ ਜਮਾਂ ਲਾਲਚ ਕਰਨ ਲੱਗ ਜਾਂਦੇ ਅਚਾਰ ਦਾ। ਅਚਾਰ ਦਾ ਲਾਲਚ ਐ ਨਾ ਕਰੋ ਕਿ ਜਿਹੜਾ ਬੇਕਾਰ ਅਚਾਰ ਹੈਗਾ ਉਹਨੂੰ ਵਿੱਚ ਹੀ ਤੁਸੀਂ ਮਿਕਸ ਕਰ ਦਿੰਦੇ ਹੋ, ਉਹਨੂੰ ਮਿਕਸ ਨਾ ਕਰੋ। ਕੈਮਰਾ ਵੀਰ ਨੂੰ ਮੈਂ ਕਹੂੰਗਾ ਫੋਕਸ ਮਾਰਿਆ ਜਾਵੇ। ਆਹ ਦੇਖੋ, ਅਸੀਂ ਬੇਕਾਰ ਅਚਾਰ ਨੂੰ ਬਾਹਰ ਮਾਰਦੇ ਕੱਢ ਕੇ। ਉੱਲੀ ਰੋਗ ਇਹੀ ਚੀਜ਼ਾਂ ਤੋਂ ਪੈਂਦਾ ਗਾ। ਇਹਨੂੰ ਅਚਾਰ ਨੂੰ ਬਾਹਰ ਸਿੱਟੋ ਕੱਢ ਕੇ, ਇਹਦਾ ਕੋਈ ਲਾਲਚ ਨਾ ਕਰੋ। ਤੇ ਮੇਰਾ ਵੀਰ, ਇਹਦਾ ਲਾਲਚ ਕਰਨ ਦਾ ਕੋਈ ਫਾਇਦਾ ਨਹੀਂਗਾ, ਇਹਨੂੰ ਬਾਹਰ ਕੱਢ ਦਿਆ ਕਰੋ, ਨਾਲੇ ਤਾਂ ਤੁਹਾਡੇ ਪਸ਼ੂ ਵਧੀਆ ਰਹਿਣਗੇ। ਠੀਕ ਆ ਜੀ, ਅੱਜ ਦਾ ਬਲੌਗ ਆਪਣਾ ਇੱਥੇ ਹੀ ਐਂਡ ਹੁੰਦਾ ਗਾ। ਧੰਨਵਾਦ।